ਠੀਕਰ ਫੋਰ ਦਲੀਸ ਸਿਰ ਪ੍ਰਪੁਰਕਿਆ ਭਿਆਨ ਤੇਗ ਬਹਾਦਰ ਸੀ ਕਿਰਿਆ ਕਰੀ ਨ ਕਿਨੂ ਆਣ ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸੋਕ ਹੈ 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 ਸਭ ਜਗ ਭਇਓ ਜੈ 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 ਸਰ ਲੋਕ ਐਸੀ ਦੀਨ ਦੇਵਾਲ ਪਾਦਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਅਤੇ ਉਹਨਾਂ ਦੇ ਅਨਨ ਪਿਆਰੇ ਸਿੱਖ ਭਾਈ ਸਾਹਿਬ ਭਾਈ ਮਤੀ ਦਾਸ ਜੀ ਭਾਈ ਸਾਹਿਬ ਭਾਈ ਸਤੀ ਦਾਸ ਜੀ ਭਾਈ ਸਾਹਿਬ ਭਾਈ ਦਿਆਲਾ ਜੀ ਉਹਨਾਂ ਦਾ 350 ਸਾਲਾ ਸ਼ਹੀਦੀ ਸਤਾਬਦੀ ਨੂੰ ਮੁੱਖ ਰੱਖਦਿਆਂ ਹੋਇਆਂ ਸਿੱਖ ਕੌਮ ਦੀ ਸ਼ਰਮੌਰ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਧਰਮ ਪ੍ਰਚਾਰਕ ਕਮੇਟੀ ਵੱਲੋਂ ਅਤੇ ਸਮੂਹ ਜਥੇਬੰਦੀਆਂ ਨਿਹੰਗ ਸਿੰਘ ਜਥੇਬੰਦੀਆਂ ਸੰਪਰਦਾਵਾਂ ਸੰਤ ਸਮਾਜ ਵੱਲੋਂ ਜੇ ਵੱਡਾ ਉਪਰਾਲਾ ਕੀਤਾ ਗਿਆ ਜੋ ਪਟਿਆਲਾ ਸ਼ਹਿਰ ਦੀਆਂ ਸਮੂਹ ਸੰਗਤਾਂ ਵੱਲੋਂ ਗੁਰਦੁਆਰਾ ਸ਼੍ਰੀ ਮੋਤੀ ਬਾਗ ਸਾਹਿਬ ਤੋਂ ਪੰਜਾਂ ਪਿਆਰਿਆਂ ਦੀ ਅਗਵਾਈ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਛਤਰ ਛਾਇਆ ਹੇਠ ਇੱਕ ਵਿਸ਼ਾਲ ਨਗਰ ਕੀਰਤਨ ਦੀ ਜੋ ਆਰੰਭਤਾ ਹੋਈ ਇਸ ਨਗਰ ਕੀਰਤਨ ਦੇ ਵਿੱਚ ਜੋ ਸਤਿਗੁਰੂ ਜੀ ਨੇ ਸਾਨੂੰ ਬਾਣੀ ਦੇ ਵਿੱਚ ਉਪਦੇਸ਼ ਬਖਸ਼ਿਸ਼ ਕੀਤਾ ਹੈ ਨਾ ਖਾਤਰੀ ਬ੍ਰਾਹਮਣ ਸ਼ੂਦ ਵੈਸ ਉਪਦੇਸ਼ ਚੋਂ ਵਰਣਾ ਕੋ ਸਾਂਝਾ ਚਾਰੇ ਵਰਣਾ ਦੇ ਜਿਹੜੇ ਜੇ ਮੰਦਰਾਂ ਤੋਂ ਵੇਖੀ ਉੱਥੋਂ ਦੇ ਪੁਜਾਰੀ ਅਤੇ ਜੋ ਮਸੀਤਾਂ ਦੇ ਮੌਲਵੀ ਨੇ ਜਾਂ ਗੁਰੂ ਘਰ ਦੇ ਜਿਹੜੇ ਗ੍ਰੰਥੀ ਸਿੰਘ ਨੇ ਸਹਿਬਾਨ ਨੇ ਸਿੰਘ ਸਾਹਿਬ ਰਾਗੀ ਸਿੰਘ ਸਾਰਿਆਂ ਨੇ ਬੜੀ ਵੱਡੀ ਗਿਣਤੀ ਦੇ ਵਿੱਚ ਸ਼ਮੂਲੀਅਤ ਕੀਤੀ ਹੈ ਵਾਹਿਗੁਰੂ ਜੀ ਕੀ ਫਤਿਹ ਇਹ ਜੋ ਨਗਰ ਕੀਰਤਨ ਹੈ ਅਸਾਮ ਦੀ ਧਰਤੀ ਗੁਰਦੁਆਰਾ ਧੋਬੜੀ ਸਾਹਿਬ ਤੋਂ ਚੱਲ ਕੇ ਉਸ ਦੀ ਕੱਲ ਜੋ ਹੈ ਉਹ ਸੰਪੂਰਨਤਾ ਸ੍ਰੀ ਆਨੰਦਪੁਰ ਸਾਹਿਬ ਦੀ ਧਰਤੀ ਤੇ ਹੋਈ ਹੈ ਔਰ ਵੱਖ-ਵੱਖ ਸਥਾਨਾਂ ਤੋਂ ਨਗਰ ਕੀਰਤਨ ਨਿਕਲ ਰਹੇ ਨੇ ਅੱਜ ਗੁਰਦੁਆਰਾ ਮੋਤੀਬਗ ਸਾਹਿਬ ਤੋਂ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ 350 ਸਾਲਾ ਸ਼ਹੀਦੀ ਭਾਈ ਮਤੀ ਦਾਸ ਜੀ ਭਾਈ ਸਤੀ ਦਾਸ ਜੀ ਭਾਈ ਧਿਆਲਾ ਜੀ ਦੀ ਇਹ ਸ਼ਹੀਦੀ ਨੂੰ ਸਮਰਪਿਤ ਨਗਰ ਕੀਰਤਨ ਹੈ ਔਰ ਸਾਰੀਆਂ ਸ਼ਹਿਰ ਦੀਆਂ ਸੰਗਤਾਂ ਇਸ ਦੇ ਵਿੱਚ ਬਹੁਤ ਵੱਡਾ ਸਹਿਯੋਗ ਕਰੀਏ ਨੇ ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਸਾਬਕਾ ਪ੍ਰਧਾਨ ਸਰਦਾਰ ਪ੍ਰੋਫੈਸਰ ਕਿਰਪਾਲ ਸਿੰਘ ਜੀ ਬਡੂਂਗਰ ਸਾਹਿਬ ਸਾਡੇ ਮੈਂਬਰ ਸਰਦਾਰ ਜਸਮੀਰ ਸਿੰਘ ਜੀ ਲਾਚੜੂ ਸਾਹਿਬ ਸਰਦਾਰ ਇੰਦਰ ਮੋਹਨ ਸਿੰਘ ਜੀ ਬਜਾਦ ਸਾਹਿਬ ਬਹੁਤ ਸਾਰੀਆਂ ਹੋਰ ਸ਼ਖਸੀਤਾ ਧਾਰਮਿਕ ਆਗੂ ਔਰ ਸਾਰੇ ਇਥੋਂ ਦੇ ਪ੍ਰਬੰਧਕ ਗੁਰਦੁਆਰਾ ਦੂਖਨਾਵਰਨ ਸਾਹਿਬ ਦੇ ਮੈਨੇਜਰ ਸਰਦਾਰ ਭਾਕ ਸਿੰਘ ਜੀ ਗੁਰਦੁਆਰਾ ਮੋਤੀਬਾਗ ਸਾਹਿਬ ਦੇ ਮੈਨੇਜਰ ਸਰਦਾਰ ਜਸਵਿੰਦਰ ਸਿੰਘ ਜੀ ਸਰਦਾਰ ਮਨਦੀਪ ਸਿੰਘ ਜੀ ਸਾਰੇ ਜੋ ਪ੍ਰਬੰਧਕ ਨੇ ਔਰ ਹੈੱਡ ਗ੍ਰੰਥੀ ਸਾਹਿਬ ਗਿਆਨੀ ਪ੍ਰਨਮ ਸਿੰਘ ਜੀ ਗਿਆਨੀ ਪਿਰਤਪਾਲ ਸਿੰਘ ਜੀ ਗਿਆਨੀ ਹਰਵਿੰਦਰ ਸਿੰਘ ਜੀ ਡਾਕਟਰ ਧਰਮਵੀਰ ਗਾਂਧੀ ਜੀ ਉਹਨਾਂ ਦਾ ਵੀ ਮੈਂ ਧੰਨਵਾਦ ਕਰਦਾ ਕਿ ਉਹਨਾਂ ਨੇ ਅੱਜ ਇੱਥੇ ਆ ਕੇ ਦਰਸ਼ਨ ਦਿੱਤੇ ਨੇ ਔਰ ਕਾਲੀ ਦੇਵੀ ਮੰਦਿਰ ਦੇ ਸਾਡੇ ਇਥੋਂ ਦੇ ਜੋ ਮੁੱਖ ਪ੍ਰਬੰਧਕ ਨੇ ਉਹਨਾਂ ਦਾ ਵੀ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਮਹਾਪੁਰਸ਼ਾਂ ਦਾ ਕਿ ਉਹ ਹਰ ਸਮਾਗਮ ਤੇ ਜਦੋਂ ਵੀ ਕੋਈ ਸਮਾਗਮ ਹੋਵੇ ਉਹ ਹਮੇਸ਼ਾ ਉਹਦੇ ਵਿੱਚ ਸ਼ਿਰਕਤ ਕਰਦੇ ਨੇ ਉਹਨਾਂ ਦਾ ਮੈਂ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਕੇ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਸਾਰਿਆਂ ਨੂੰ ਜੀ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਜੋ ਦੇਸ਼ ਪੱਤਰ ਤੇ ਦੁਨੀਆ ਪੱਤਰ ਦੇ ਗੁਰੂ ਤੇਗ ਬਹਾਦਰ ਜੀ ਦੀ ਮਹਾਨ ਸ਼ਹੀਦੀ ਨੂੰ ਸਮਰਪਿਤ 350 ਸਾਲਾਂ ਜੋ ਇਹ ਨਗਰ ਕੀਰਤ ਕੱਢਿਆ ਜਾ ਰਿਹਾ ਹੈਗਾ ਇਹ ਇੱਕ ਮਨੁੱਖੀ ਅਧਿਕਾਰਾਂ ਵਾਸਤੇ ਧਰਮ ਦੀ ਆਜ਼ਾਦੀ ਦੀ ਰਾਖੀ ਵਾਸਤੇ ਇੱਕ ਲਾਂਬ ਸਾਲ ਕੁਰਬਾਨੀ ਸੁਰਤ ਤੇਗ ਬਹਾਦਰ ਜੀ ਨੇ ਦਿੱਤੀ ਹੈਗੀ ਹੈ ਅੱਜ ਉਹਨਾਂ ਦੀ ਯਾਦ ਵਿੱਚ ਭਾਈ ਮਤੀ ਦਾਸ ਜੀ ਭਾਈ ਸਦੀ ਦਾਸ ਜੀ ਭਾਈ ਦਾਲਾ ਜੀ ਦੀ ਯਾਦ ਵਿੱਚ ਸਮੂਹ ਸੰਗਤਾਂ ਨਾ ਸਿਰਫ ਸਿੱਖ ਧਰਮ ਬਲਕਿ ਜਿੰਨੇ ਵੀ ਲੋਕ ਮਨੁੱਖੀ ਅਧਿਕਾਰਾਂ ਦੇ ਹਾਮੀ ਨੇ ਧਾਰਮਿਕ ਆਜ਼ਾਦੀ ਦੇ ਹਾਮੀ ਨੇ ਉਹ ਸਾਰੇ ਹੌਮ ਹਮਾ ਕੇ ਇਹਨਾਂ ਜੀ ਇਨਾਮ ਪ੍ਰੋਗਰਾਮ ਵਿੱਚ ਇਨਾ ਸਮਾਗਮਾਂ ਵਿੱਚ ਪਹੁੰਚ ਰਹੇ ਨੇ ਔਰ ਆਪਣੇ ਗੁਰੂ ਨੂੰ ਉਹਨਾਂ ਦੀ ਜੋ ਅਦੁੱਤੀ ਕੁਰਬਾਨੀ ਹੈਗੀ ਹੈ ਤੇ ਲਾਸਾਨੀ ਕੁਰਬਾਨੀ ਹੈ ਜਿਸ ਦੀ ਉਦਾਹਰਣ ਦੁਨੀਆਂ 'ਚ ਕਿਤੇ ਮਿਲਦੀ ਨਹੀਂ ਹੈਗੀ ਹੈ ਅੱਜ ਅਸੀਂ ਸਾਰੇ ਆਪਣੇ ਸਮਾਗੇ ਸਾਹਮਣੇ ਆ ਕੇ ਉਸ ਮਹਾਨ ਗੁਰੂ ਨੂੰ ਸ਼ਰਧਾ ਦੇ ਫੁੱਲ ਉਹਨਾਂ ਦੀ ਚਰਨਾ 'ਚ ਆਪਣੀ عقیدਤ ਪੇਟ ਕਰਨ ਵਾਸਤੇ ਇਕੱਠੇ ਹੋਏ ਆਂ ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਸ਼੍ਰੀ ਵਾਹਿਦ ਜੀ ਦਾ ਸਤਿ ਸਾਹ ਸ਼੍ਰੀ ਵਾਹਿਦ ਜੀ ਦੀ ਬਖਸ਼ਿਸ਼ ਹੈ ਕਹਿਣਾ ਇੱਕ ਸੰਦੇਸ਼ ਜਿਹੜਾ ਗੁਰੂ ਮਹਾਰਾਜਾ ਤੋਂ 350 ਸਾਲ ਪਹਿਲਾਂ ਦੇ ਗਏ ਸੀ ਸਮੂਚੀ ਕਨਾਂ ਤੇ ਸਮੂਚੇ ਖਾਸਰ ਭਾਰਤੀਆਂ ਨੂੰ ਜਿਹੜੀ ਭਾਰਤੀ ਧਰਤੀ ਹੈ ਅੱਜ ਇੱਕ ਜੁਟਨਾ ਤੇ ਇੱਕ ਦਿਮਾਗ ਨਾਲ ਗੁਰੂ ਮਹਾਰਾਜ ਨੂੰ ਨਮਸਤਕ ਹੋਣਾ ਚਾਹੀਦਾ ਆਪੋ ਆਪਣੇ ਧਰਮਾਂ ਦੇ ਹਿਸਾਬ ਨਾਲ ਟੰਡਵੋਚ ਤੋਂ ਨਮਸਤਕ ਹੋ ਕੇ ਗੁਰੂ ਮਹਾਰਾਜ ਨੂੰ ਉਹਨਾਂ ਦਾ ਧੰਨਵਾਦ ਕਰਨਾ ਚਾਹੀਦਾ ਵੀ ਉਹਨਾਂ ਦੇ ਰੈਮੋ ਕਰਮ ਨਾਲ ਅੱਜ ਇਹ ਪ੍ਰਿਥਵੀ ਦੇ ਉੱਤੇ ਸਨਾਤਨ ਦਾ ਕੋਈ ਨਾਰਾ ਗਰਜੀਤ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮਹਿਦ ਸਾਕਾ ਜਨ ਕੀ ਆਸ਼ੀਸ਼ ਦੀਆ ਪਰਸੇ ਨੂੰ ਨਦਿਆ ਜਿਲ੍ਹਾ ਕਜਨਗੀ ਤੇ ਰੱਖ ਕੇ ਤਨਤਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਫਾਇਮਤੀ ਦਾਸ ਜੀ ਪਾਈ ਸਤੀ ਦਾਸ ਜੀ ਪਾਈ ਦਿਆਲਾ ਜੀ ਇਤਨਾ ਤੇ 350 ਸਾਲਾ ਸ਼ਹੀਦ ਸ਼ਤਾਬਦੀ ਨੂੰ ਮੁਖ ਰੱਖਦੇ ਆ ਸਿੱਖ ਆਗੂ ਦੇ ਸਰਮਾਰ ਜੱਤੇ ਬੰਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅੱਜ ਗੁਰਦੁਆਰਾ ਸ੍ਰੀ ਮੋਤੀ ਬਾਗ ਸਾਹਿਬ ਤੋਂ ਤਨਗੁਰ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਛਤਰ ਛਾਇਆ ਏਟ ਪੰਜ ਪਿਆਰੇ ਸਹਿਬਾਨ ਦੀ ਅਗਵਾਈ ਦੇ ਵਿੱਚ ਨਗਰ ਕੀਰਤਨਾ ਰਵੱਈਆ ਜੋ ਸ਼ਹਿਰ ਦੇ ਵਾਕਾਤ ਵਿਚਾਰਾ ਵਿੱਚ ਹੁੰਦਾ ਹੈ ਰਾਤਰੀ ਸਮੇਂ ਗੁਰਦੁਆਰਾ ਸ੍ਰੀ ਦੋਹਨਵਾਂ ਸਾਹਿਬ ਅਕੇ ਨਗਰ ਕੀਰਤਨ ਦੀ ਸਮਾਪਤੀ ਹੋਵੇਗੀ ਸਾਰਿਆਂ ਦੀ ਸ਼ਰਧਾ ਔਰ ਜੋਸ਼ ਜੋ ਸ਼ਹਾਦਤ ਗੁਰੂ ਸਾਹਿਬ ਨੇ ਦਿੱਤੀ ਉਸ ਦੀ ਯਾਦ ਵਿੱਚ ਅੱਜ ਸਾਰੇ ਹੀ اسی نمانے ہو کے اپنا ماتھا ٹیکن آیا ہے اور یہ شروعات ہے کیرتن در اپنے کیرتن دی تے میں اتھیا کے ماتھا ٹیک کے انہا دینار کوری جامعہ